ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਕੋਲੇ ਪਨੀਰੀ ਵਿਕਾਊ ਆ, ਪਿਛੇਤਰੀ ਕਿਸਮ ਆ। ਦੋਸਤੋ, ਕਿਸੇ ਵੀਰ ਨੇ ਪਨੀਰੀ ਖਰੀਦਣੀ ਹੋਵੇ ਤਾਂ ਗੱਲਬਾਤ ਆਪਾਂ ਇਹਨਾਂ ਨਾਲ ਕਰਦੇ ਆਂ ਤੇ ਕਰਦੇ ਆਂ ਤੁਹਾਡੇ ਨਾਲ ਸਾਂਝੀ, ਤੇ ਬਹੁਤ ਤੰਦਰੁਸਤ ਪਨੀਰੀ ਆ। ਸਾਰੀ ਗੱਲਬਾਤ ਬਾਈ ਨਾਲ ਆਪਾਂ ਕਰਦੇ ਆਂ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਹਾਂ, ਗੁਰਮੀਤ ਸਿੰਘ ਜੀ, ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ
ਗੁਰਮੀਤ ਸਿੰਘ, ਪਿੰਡ ਸੂਰੇ ਵਾਲਾ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਚੌਂਹਠ ਜ਼ੀਰੋ ਤੇਤੀ ਬਿਆਸੀ।
ਅਠਾਨਵੇਂ ਸੱਤ ਸੌ ਚੌਂਹਠ ਜ਼ੀਰੋ ਤੇਤੀ ਬਿਆਸੀ। ਇਹ ਜਿਹੜੀ ਪਨੀਰੀ ਆ ਤੇ ਕਿਹੜੀ ਕਿਸਮ ਦੀ ਹੈ ਜੀ ਇਹ?
ਇਹ ਜੀ P R ਇੱਕ ਸੌ ਛੱਬੀ।
P R ਇੱਕ ਸੌ ਛੱਬੀ ਪਛੇਤਰੀ ਕਿਸਮ ਆ ਜੀ ਇਹ,
ਠੀਕ ਹੈ, ਹਾਂ, ਪਛੇਤੀ ਕਿਸਮ, ਹੁਣ ਲਾਉਣ ਦੇ ਯੋਗ ਆ ਜੀ।
ਹੁਣ ਲਾਉਣ ਦੇ ਯੋਗ ਆ। ਕਿੰਨੇ ਦਿਨਾਂ ਦੀ ਹੋ ਗਈ ਜੀ ਇਹ?
ਇਹ ਜੀ ਅੱਜ ਵੀਹ ਕੁ ਦਿਨਾਂ ਦੀ ਹੋ ਗਈ ਹੈ।
ਵੀਹ ਦਿਨਾਂ ਦੀ।
ਹਾਂਜੀ,
ਠੀਕ ਹੈ ਜੀ। ਤੇ ਕੀ ਲੋਕੇਸ਼ਨ ਆ, ਕਿੱਥੇ ਜੇ ਆਪਣਾ ਖੇਤ ਆ, ਜੇ ਕੋਈ ਆਵੇ ਤਾਂ?
ਇਹ ਜੀ ਪਿੰਡ ਸੂਰੇ ਵਾਲਾ ਆ ਗਿਆ ਤੇ ਘਰ ਨੇੜੇ ਵਾਟਰਵਾਸ ਆ ਗਿਆ, ਪੁਰਾਣੇ ਸਰਪੰਚ ਘੋੜੀਆਂ ਵਾਲੇ।
ਹਾਂਜੀ, ਠੀਕ ਹੈ, ਘੋੜੀਆਂ ਵਾਲੇ ਪੁਰਾਣੇ ਸਰਪੰਚ।
ਹਾਂ
ਠੀਕ ਹੈ ਜੀ। ਲਓ ਵੀ ਸੱਜਣੋ, ਪਤਾ ਨੋਟ ਕਰ ਲਓ ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਲੱਗਿਆ।
ਹਾਂ, ਬਾਕੀ ਆ ਪਨੀਰੀ ਇਧਰ ਪੱਟ ਕੇ ਵੀ ਦਿਖਾਉਣੇ ਆ, ਬਹੁਤ ਵਧੀਆ ਪਨੀਰੀ ਹੈ ਜੀ ਇਹ, ਲਾਉਣ ਯੋਗ ਹੈਗੀ ਹੈ ਪੂਰੀ।
ਹਾਂਜੀ, ਠੀਕ ਹੈ ਜੀ, ਲਾਉਣ ਦੇ ਯੋਗ ਆ।
ਹਾਂ, ਆ ਗਿੜ ਗਿੜ ਪਨੀਰੀ ਹੈਗੀ ਆ ਇਸ ਤਰ੍ਹਾਂ ਦੀ, ਜਿਵੇਂ ਗਿੱਠ ਦੀ ਹੁੰਦੀ ਹੈ ਲਾਉਣ ਵਾਲੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲੋਕ ਦੋਸਤੋ ਸ਼ੇਅਰ ਕਰ ਦਿਓ ਤੇ ਹੋਰ ਵੀ ਦੋਸਤਾਂ ਤਾਈਂ ਪਹੁੰਚ ਸਕੇ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਨਾਲ। ਧੰਨਵਾਦ।